ਬੇਅਦਬੀਆਂ ਦੇ ਇਨਸਾਫ ਲਈ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪਿਛਲੇ ਦਿਨੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ।
ਅੱਜ ਵੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ, ਉਹ ਦੁਸ਼ਟ ਲੋਕ ਹੀ ਨੇ, ਅਧਰਮੀ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ, ਕਰਾਉਂਦੇ ਨੇ। ਸਵਾਮੀ ਰਜੇਸ਼ਵਰਾਨੰਦ ਜੀ ਨੇ ਬਹੁਤ ਸੋਹਣਾ ਬੋਲਿਆ ਕਿ ਐਸੇ ਗੁਰੂ ਦੀ ਕਿੱਦਾਂ ਬੇਅਦਬੀ ਹੋ ਸਕਦੀ ਜਿਹੜਾ ਸਾਰਿਆਂ ਦਾ ਸਾਂਝਾ, ਜਿਹਦੇ 'ਚ ਸਾਰੇ ਭਗਤ ਬੈਠੇ, ਸਾਰੇ ਧਰਮਾਂ ਦੀ ਗੱਲ, ਉੱਥੇ ਅੱਲਾ ਵੀ ਹੈ, ਉੱਥੇ ਰਾਮ ਵੀ ਹੈ, ਉੱਥੇ ਰਹੀਮ ਵੀ ਹੈ। ਉਹ ਜਿਹੜੇ ਪਾਗਲ, ਸੋਕਲ ਪਾਗਲ ਜਾਂ ਬੱਚੇ ਜਿਹੜੇ ਫੜੇ ਜਾਂਦੇ ਨੇ, ਉਹ ਤਾਂ ਇੱਕ ਛੋਟੇ ਜਿਹੇ ਮੋਹਰੇ ਨੇ।
ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਨੇ, ਉਹ ਕਹਿੰਦੇ ਆ ਕਿ ਇਸ ਕਾਨੂੰਨ ਦੀ ਤਾਂ ਦੁਰਵਰਤੋਂ ਹੀ ਬਹੁਤ ਹੋਣੀ ਆ, ਕਿਤੇ ਪੰਜਾਬੀ ਉਹ ਬਣਾ ਲਾ ਲੇ।
ਕਿਤੇ ਏਸੀ ਕਮਰੇ ਦੇ ਵਿੱਚ ਬਹਿ ਕੇ ਅੰਗੂਠੇ ਮਾਰ ਕੇ ਜਾਂ ਥੱਲੇ ਕਮੈਂਟ ਪਾ ਦੇਣਾ ਜਾਂ ਕੋਈ ਆਪਣੀ ਪੋਸਟ ਲਿਖ ਦੇਣੀ, ਆਓ ਹਾਂ ਉੱਥੇ ਸਮਾਣੇ ਮੋਰਚੇ ਤੇ ਆ ਕੇ ਬੈਠੋ, ਆਪਾਂ ਵਿਚਾਰ ਕਰੀਏ। ਅੱਜ ਇੱਥੇ ਆਉਂਦੇ ਮਿਸਯੂਜ਼ ਹੋ ਜਾਣਾ ਹਨਾ, ਇਹਦਾ ਮਤਲਬ ਤੁਹਾਡੇ ਪਿਓ ਦੀ ਕੋਈ ਪੱਗ ਲਾਹੀ ਜਾਊਗਾ ਤੇ ਤੁਸੀਂ ਨਵੀਂ ਲਿਆ ਕੇ ਦੇਈ ਜਾਓਗੇ। ਯੂਨੀਵਰਸਿਟੀ ਦਾ ਬੰਦਾ ਬੜਾ ਸਿਆਣਾ ਬੰਦਾ, ਉਹ ਕਹਿਣ ਡਿਆ ਕਾਨੂੰਨ ਬਣਨਾ ਹੀ ਨਹੀਂ ਚਾਹੀਦਾ। ਉਹ ਲੱਖ ਲਾਹਨਤ ਹੈ ਤੁਹਾਡੇ ਤੇ। ਆ ਜਿਹੜੇ ਬਹੁਤਾ ਕਹਿੰਦੇ ਕਾਨੂੰਨ ਕਾਨੂੰਨ ਨਹੀਂ ਬਣਨਾ ਚਾਹੀਦਾ, ਤੁਹਾਨੂੰ ਪਤਾ ਕਿ ਮਲਕੇ ਵਾਲੇ ਕੇਸ 'ਚ ਕੀ ਹੋਇਆ? ਇੱਕ ਫੌਜੀ ਭਾਈ ਗੁਰਸੇਵਕ ਸਿੰਘ, ਉਹਨੇ ਵਿਚਾਰੇ ਆਪਣੀ ਨੌਕਰੀ ਛੱਡ ਕੇ ਸੱਤ ਸਾਲ ਕੇਸ ਲੜਿਆ। ਕੰਪਲੇਂਟ ਸੀਗੀ, ਤਿੰਨ ਕਨਵਿਕਟ ਹੋਏ ਤੇ ਨਾਲ ਦੀ ਨਾਲ ਅਗਲਿਆਂ ਨੂੰ ਜ਼ਮਾਨਤ ਮਿਲ ਗਈ ਤੇ ਨਾਲ ਗੱਡੀਆਂ ਮਿਲ ਗਈਆਂ। ਹੂਟਰ ਮਾਰਦੇ ਅਗਲੇ ਘਰਾਂ ਨੂੰ ਗਏ। ਅੱਜ ਤੱਕ ਉਹਨਾਂ ਦੀ ਜਨਾਨੀਆਂ ਵੀ ਗੋਹਾ ਸੁੱਟਣ ਜਾਣ ਤੇ ਉਹਨਾਂ ਨਾਲ ਸਿਕਿਉਰਿਟੀ ਆ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਹੁਣ ਤੱਕ ਬੇਅਦਬੀਆਂ ਹੋਈਆਂ ਕਿੰਨੀਆਂ ਨੇ ਤੇ ਕਿੱਥੇ ਕਿਉਂ ਹੋਈਆਂ, ਕਿੱਦਾਂ ਹੋਈਆਂ, ਕਿੰਨੇ ਕੀਤੀਆਂ, ਕਿਉਂ ਕੀਤੀਆਂ।
ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੀ ਹੈ ਕਿ ਅਸੀਂ ਸਿੱਖਾਂ ਦੀ ਪਾਰਟੀ ਆ, ਉਹਦਾ ਕੋਈ ਮੈਂਬਰ ਨਹੀਂ ਸੀ, ਕਾਂਗਰਸ ਦਾ ਕੋਈ ਮੈਂਬਰ ਨਹੀਂ ਸੀ, ਬੀਜੇਪੀ ਦਾ ਨਹੀਂ ਸੀ।
ਮੇਰੀ ਅਸੀਂ ਚੌਵੀ ਤਰੀਕ ਨੂੰ ਜਿਸ ਦਿਨ ਫਸਟ ਮੀਟਿੰਗ ਹੋਈ ਹੈ, ਅਸੀਂ ਇਹਨਾਂ ਨੂੰ ਵਿਧਾਨ ਸਭਾ 'ਚ ਜਾ ਕੇ ਮਿਲੇ, ਸਕੱਤਰੇਤ ਦੇ ਵਿੱਚ ਮਿਲੇ ਹਾਂ ਤੇ ਅਸੀਂ ਉਸ ਦਿਨ ਹੀ ਇਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਤਿੰਨ ਤਰੀਕ ਨੂੰ ਇਸ ਮਸਲੇ ਤੇ ਇਕੱਤਰਤਾ ਬੁਲਾਈ ਹੈ ਤੇ ਤੁਸੀਂ ਆਓ ਜ਼ਰੂਰ। ਇਹਨਾਂ ਦੀ ਉਹ ਨੀਤ ਸਾਹਮਣੇ ਆਉਂਦੀ ਹੈ ਹਨਾ। ਹੁਣ ਰਾਏ ਸਾਹਿਬ ਸਟੇਜ ਤੇ ਕਹਿ ਤਾਂ ਰਹੇ ਸੀ ਸਾਡੀ ਨੀਤ ਦੇ ਵਿੱਚ ਖੋਟ ਨਹੀਂ ਹੈ, ਪਰ ਹੁਣ ਜਦੋਂ ਸਾਹਮਣੇ ਦਿਖਦੀ ਪਈ ਹੈ ਸਵਾਮੀ ਰਜੇਸ਼ਵਰਾਨੰਦ ਵਰਗੀਆਂ ਹਸਤੀਆਂ ਜਾਂ ਜਿਹੜੇ ਅਮਿਤੋਜ ਮਾਨ ਹੋ ਗਿਆ, ਆਪਣਾ ਥਲੀ ਸਾਹਿਬ ਹੋ ਗਏ, ਹੋਰ ਜਿੰਨੇ ਆਏ, ਕਿੰਨੇ ਆਏ ਸੀਗੇ, ਤੇ ਜਿਹੜੀ ਸੰਗਤ ਵੀ ਆਈ ਸੀ ਸਾਰੀ ਕਰੀਮ ਕਰੀਮ ਸੀਗੀ। ਇਹ ਥੋੜਾ ਸੀ ਵੀ ਕੋਈ ਲੰਗਰ ਛਕਣ ਵਾਸਤੇ ਆਏ ਸੀ, ਇਹ ਸਪੈਸ਼ਲ ਬੱਸਾਂ 'ਚ ਆਪਣੇ ਅੱਜ ਦੀ ਸਾਰੀ ਦਿਹਾੜੀ ਇਹਨਾਂ ਨੇ ਇਸ ਗੱਲ ਨੂੰ ਡਿਵੋਟ ਕੀਤੀ।
ਸੰਗਤ ਇਹ ਵੀ ਕਹਿ ਰਹੀ ਹੈ ਕਿ ਜਾਣਬੁੱਝ ਕੇ ਇਸ ਮਾਮਲੇ ਨੂੰ ਲਮਕਾਇਆ ਜਾ ਰਿਹਾ।
ਸਾਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਪਹਿਲੀ ਵਾਰੀ ਹੋਇਆ ਪੰਜਾਬ ਵਿਧਾਨ ਸਭਾ ਦੇ ਵਿੱਚ ਕਿ ਕਿਸੇ ਸਿਲੈਕਟ ਕਮੇਟੀ ਨੂੰ ਛੇ ਮਹੀਨੇ ਦਾ ਸਮਾਂ ਦਿੱਤਾ ਗਿਆ। ਉਹ ਜਿਹੜਾ ਸਾਡਾ ਵੀਰ ਉੱਤੇ ਟਾਵਰ ਦੇ ਉੱਤੇ ਚੜਿਆ ਬੈਠਾ ਨਾ, ਉਹਦੀ ਤਪੱਸਿਆ ਨੇ ਇਸ ਨੂੰ ਠੰਡਾ ਨਹੀਂ ਹੋਣ ਦੇਣਾ। ਸਾਹਿਬਜ਼ਾਦਿਆਂ ਦੀ ਮਿਹਰ ਦੇ ਨਾਲ ਇਹ ਗਰਮ ਹੀ ਰਹਿਣਾ ਮਸਲਾ। ਦੋ ਹਜ਼ਾਰ ਅਠਾਰਾਂ ਦਾ ਤੁਸੀਂ ਰਿਕਾਰਡ ਦੇਖਿਓ, ਮੈਂ ਦੇਖਿਆ ਸੀ। ਸੋ ਮੈਂ ਅੱਜ ਅਮਨ ਅਰੋੜਾ ਜੀ ਨੂੰ ਤੇ ਸਾਰੀ ਆਮ ਆਦਮੀ ਪਾਰਟੀ ਤੇ ਸਾਰੇ ਵਿਧਾਇਕਾਂ ਨੂੰ ਇੱਕ ਬੇਨਤੀ ਕਰਦਾ ਕਿ ਕੇਸ ਜਿਹੜਾ ਫਾਸਟ ਟਰੈਕ ਤੇ ਜਾਣਾ, ਉਹ ਤਾਂ ਚਲੋ ਇੱਕ ਬਾਅਦ ਦੀ ਪ੍ਰਕਿਰਿਆ ਹੈ, ਚੰਗੀ ਗੱਲ, ਉਹਨੂੰ ਫਾਸਟ ਟਰੈਕ ਤੇ ਰੱਖੋ। ਪਹਿਲਾਂ ਆਪਣੀ ਸਿਲੈਕਟ ਕਮੇਟੀ ਨੂੰ ਤਾਂ ਫਾਸਟ ਟਰੈਕ ਤੇ ਪਾ ਲਓ।
ਜਿੰਨੇ ਉਸ ਦਿਨ ਦੇ ਸੁਝਾਅ ਮਿਲੇ ਨੇ ਉਹਨਾਂ ਨੂੰ ਪ੍ਰੋਸੈਸ ਕਰੋ। ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖਣਾ ਕਿ ਇਕੱਤੀ ਤਰੀਕ ਨੂੰ ਅਸੀਂ ਫੇਰ ਬੈਠਾਂਗੇ, ਫੇਰ ਇੱਕ ਗਿੱਲਾ ਪੀਣ ਪਾਵਾਂਗੇ, ਫੇਰ ਉਹਦੇ 'ਚ ਪੰਜਾਹ ਬੰਦੇ ਲਾਵਾਂਗੇ। ਤੁਸੀਂ ਹੁਣ ਹੀ ਦਸ ਬੰਦੇ ਲਾ ਲਓ ਰੋਜ਼ ਦੇ ਰੋਜ਼। ਇੱਕ ਅੰਗਰੇਜ਼ੀ ਦੀ ਕਹਾਵਤ ਹੈ, action speaks louder than voice. ਜਦੋਂ ਤੁਸੀਂ ਕੋਈ ਕੰਮ ਕਰੋਗੇ ਨਾ, ਫਿਰ ਤੁਹਾਨੂੰ ਬਹੁਤਾ ਬੋਲਣ ਦੀ ਵੀ ਲੋੜ ਨਹੀਂ ਪਏਗੀ। ਇਹ ਉਹ ਧਰਤੀ ਹੈ ਜਿੱਥੇ ਪਾਪੀਆਂ ਨੂੰ ਦੰਡ ਦਿੱਤਾ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਮੈਂ ਫਿਰ ਕਿਸਾਨ ਵੀਰਾਂ ਨੂੰ ਵੀ ਕਹਿਣਾ, ਉਹ ਇੱਕ ਸ਼ੁਕਰਾਨਾ ਕਰਨ ਕਦੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਵੀ ਆ ਜਾਇਆ ਕਰੋ, ਇਸੇ ਧਰਤੀ ਤੋਂ ਤੁਹਾਨੂੰ ਜ਼ਮੀਨਾਂ ਮਿਲੀਆਂ ਸੀ। ਪੰਧੇਰ ਸਾਹਿਬ ਆ ਗਏ, ਉਹਨਾਂ ਨੇ ਸਾਰੇ ਕਿਸਾਨਾਂ ਦੀ ਰੱਖ ਲਈ, ਪਰ ਕਿਸਾਨੋਂ ਕਿਤੇ ਇਕੱਠੇ ਹੋ ਕੇ ਇੱਧਰ ਨੂੰ ਵੀ ਆ ਜਾਓ, ਇੱਧਰ ਨੂੰ ਵੀ ਟਰੈਕਟਰ ਮੋੜ ਲਓ। ਜਿਹੜਾ ਹੁਣ ਫਿਰ ਸਾਨੂੰ ਬਣਾਉਣਾ ਚਾਹੁੰਦੇ ਨਾ, ਉਹ ਸਟੇਜਾਂ ਤੇ ਤਾਂ ਬੜਾ ਬੋਲਦੇ ਆ, ਤੁਸੀਂ ਸਾਨੂੰ ਕਾਮਾ ਬਣਾਉਣਾ ਚਾਹੁੰਦੇ ਆ, ਤੇ ਜਿਹਨੇ ਤੁਹਾਨੂੰ ਸਰਦਾਰੀ ਦਿੱਤੀ ਉਹਦੇ ਵੱਲ ਤੁਸੀਂ ਮੂੰਹ ਨਹੀਂ ਕਰਦੇ ਪਏ। ਜੇ ਕਿਸੇ ਗਲਤ ਚੀਜ਼ ਨੂੰ ਆਪਾਂ ਡੱਕਦੇ ਨਹੀਂ, ਇਹਦਾ ਮਤਲਬ ਤੁਸੀਂ ਲੁਕਵੇਂ ਢੰਗ ਦੇ ਨਾਲ ਉਹਨੂੰ ਸਪੋਰਟ ਕਰਦੇ ਪਏ, ਚੱਲ ਕੋਈ ਨਹੀਂ ਲੱਗਾ ਰਿਹਾ।
ਸ਼੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਬੈਠੇ ਹਾਂ, ਜਿਹੜੀ ਕਿ ਜ਼ਬਰ ਦਾ ਜਵਾਬ ਦੇਣਾ ਜਾਣਦੀ ਹੈ, ਤੇ ਅੱਜ ਇੱਕ ਵਾਰ ਫਿਰ ਤੋਂ ਕਾਨੂੰਨ ਬੇਅਦਬੀਆਂ ਦੇ ਇਨਸਾਫ ਲਈ ਕਾਨੂੰਨ ਦੀ ਮੰਗ ਕੀਤੀ ਜਾ ਰਹੀ ਹੈ। ਹਾਲਾਂਕਿ ਪਿਛਲੇ ਦਿਨੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜਿਸ ਦੇ ਵਿੱਚ ਕਾਨੂੰਨ ਬਣਾਉਣ ਦੀ ਗੱਲ ਆਖੀ ਗਈ ਸੀ, ਪਰ ਉਸ ਉੱਤੇ ਸਿਲੈਕਟ ਕਮੇਟੀ ਬਣਾ ਦਿੱਤੀ ਗਈ ਹੈ। ਹੁਣ ਉਸ ਕਮੇਟੀ ਦੇ ਉੱਤੇ ਬਹੁਤ ਵੱਡੇ ਕਿੰਤੂ ਪਰੰਤੂ ਹੋ ਰਹੇ ਨੇ। ਇਸ ਦੌਰਾਨ ਮੋਰਚੇ ਦੇ ਕੋਆਰਡੀਨੇਟਰ ਗੁਰਪ੍ਰੀਤ ਸਿੰਘ ਖਾਲਸਾ ਜੀ ਸਾਡੇ ਨਾਲ ਜੁੜ ਚੁੱਕੇ ਨੇ। ਗੁਰਪ੍ਰੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਜੀ ਧੰਨਵਾਦ ਜੀ ਤੁਹਾਡਾ ਬਹੁਤ ਬਹੁਤ, ਤੁਸੀਂ ਸਾਨੂੰ ਸਪੋਰਟ ਕਰਦੇ ਹੋ ਸਦਾ ਹੀ। ਤੇ ਅੱਜ ਸ਼ਹੀਦਾਂ ਦੀ ਧਰਤੀ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਇਕੱਤਰ ਹੋਏ ਹਾਂ। ਧਰਮ ਕਾ ਜੈਕਾਰ, ਇਹ ਧਰਤੀ ਹੈ ਧਰਮ ਦੀ ਧਰਤੀ ਹੈ, ਇੱਥੇ ਧਰਮ ਦੀਆਂ ਨੀਹਾਂ ਪਤਾਲ ਵਿੱਚ ਲੱਗੀਆਂ ਹੋਈਆਂ ਨੇ। ਜੈਕਾਰ ਕੀ ਉਹ ਧਰਮੀਆਂ ਕਾ ਪਾਪੀ ਕੋ ਦੰਡ ਦੀ ਹੋਏ। ਸੋ ਇਹ ਗੁਰਬਾਣੀ ਦੀ ਪੰਕਤੀ ਤੋਂ ਆਧਾਰ ਲੈ ਕੇ ਇਕੱਤਰਤਾ ਰੱਖੀ ਗਈ ਹੈ, ਕਿਉਂਕਿ ਜੰਗ ਜਿਹੜੀ ਹੈ ਧਰਮ ਤੇ ਅਧਰਮ ਦੀ ਹੈ। ਉਹ ਭਾਵੇਂ ਆਪਾਂ ਪਿੱਛੇ ਕਦੋਂ ਵੀ ਵੇਖ ਲਓ, ਸਤਯੁਗ ਤੋਂ ਲੈ ਕੇ ਹੁਣ ਤੱਕ, ਜੇ ਇੱਧਰੋਂ ਬਾਬਰ ਤੋਂ ਲੈ ਕੇ ਸਾਰਾ ਇਹੀ ਚੱਲਦਾ ਆਇਆ। ਅੱਜ ਵੀ ਜਿਹੜੀਆਂ ਬੇਅਦਬੀਆਂ ਹੋ ਰਹੀਆਂ ਉਹ ਦੁਸ਼ਟ ਲੋਕ ਹੀ ਨੇ, ਅਧਰਮੀ ਲੋਕ ਨੇ ਜਿਹੜੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਦੇ ਨੇ, ਕਰਾਉਂਦੇ ਨੇ, ਕਿਉਂਕਿ ਜ਼ਿਆਦਾਤਰ ਬੇਅਦਬੀਆਂ ਗੁਰੂ ਸਾਹਿਬ ਦੀਆਂ ਹੋ ਰਹੀਆਂ ਨੇ। ਅੱਜ ਸਵਾਮੀ ਰਜੇਸ਼ਵਰਾਨੰਦ ਜੀ ਨੇ ਬਹੁਤ ਸੋਹਣਾ ਬੋਲਿਆ ਕਿ ਐਸੇ ਗੁਰੂ ਦੀ ਕਿੱਦਾਂ ਬੇਅਦਬੀ ਹੋ ਸਕਦੀ ਜਿਹੜਾ ਸਾਰਿਆਂ ਦਾ ਸਾਂਝਾ, ਜਿਹਦੇ 'ਚ ਸਾਰੇ ਭਗਤ ਬੈਠੇ, ਸਾਰੇ ਧਰਮਾਂ ਦੀ ਗੱਲ, ਉੱਥੇ ਅੱਲਾ ਵੀ ਹੈ, ਉੱਥੇ ਰਾਮ ਵੀ ਹੈ, ਉੱਥੇ ਰਹੀਮ ਵੀ ਹੈ। ਕਿਹੜਾ ਰੱਬ ਦਾ ਨਾਮ ਆ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ 'ਚ ਹੈ ਨੀ ਗਾ? ਹੈਂ, ਉੱਥੇ ਬਾਬਾ ਫਰੀਦ ਸਾਹਿਬ ਬੈਠੇ ਨੇ, ਉੱਥੇ ਬਾਬਾ ਕਬੀਰ ਸਾਹਿਬ ਬੈਠੇ ਨੇ, ਬਾਬਾ ਰਵਿਦਾਸ ਜੀ ਬੈਠੇ ਨੇ, ਨਾਮਦੇਵ ਜੀ ਬੈਠੇ ਨੇ, ਕੋਈ ਕਿਤੇ ਦਾ ਕੋਈ ਕਿਤੇ ਦਾ, ਹੈ ਨਾ। ਦੂਜੇ ਪਾਸੇ ਦੇਖੀਏ ਰਾਮਾਨੰਦ ਜੀ, ਪਰਮਾਨੰਦ ਜੀ, ਸੂਰਦਾਸ ਜੀ, ਉਹ ਵੀ ਉੱਥੇ ਬੈਠੇ ਨੇ, ਹਨਾ। ਉੱਥੇ ਕਹਿਤ ਮਾਂ ਜਸੋ ਦਹੀਂ ਭਾਤ ਖਾਏ ਜੀ ਵੀ ਉੱਥੇ ਹੀ ਹੈ, ਧੰਨ ਧੰਨ ਮਾਤਾ ਦੇਵਕੀ ਵੀ ਉੱਥੇ ਆ। ਹੂੰ ਕਿਹੜੀ ਉਸਤਤ ਹੈ ਕਿਸ ਅਵਤਾਰ ਦੀ, ਹਨਾ। ਅੱਜ ਉਹਨਾਂ ਨੇ ਜ਼ਿਕਰ ਵੀ ਕੀਤਾ, ਸਤਯੁਗ ਤੇ ਮਾਣੀ ਚਲਿਓ ਬਲ ਬਾਵਨ ਭਾਇਓ, ਹਨਾ। ਦੁਆਪਰ ਕ੍ਰਿਸ਼ਨ ਮਹਾਰਾਜ ਕੰਸ ਕਰਤਾਰਥ ਕੀ ਆ, ਤ੍ਰੇਤੇ ਦੀ ਵੀ ਗੱਲ ਆ ਉੱਥੇ, ਹਨਾ। ਗੱਲ ਇਹ ਹੈ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਉੱਤੇ ਜਿਹੜੇ ਅਟੈਕ ਹੋ ਰਹੇ ਨੇ, ਇਹ ਦੁਸ਼ਟੀ ਕਰਾ ਰਹੇ ਨੇ। ਇਹ ਕੋਈ ਮਤਲਬ ਇਹ ਨਹੀਂ ਕੋਈ ਆਮ ਬੰਦਾ ਨਹੀਂ ਆ। ਉਹ ਜਿਹੜੇ ਪਾਗਲ, ਸੋਕਲ ਪਾਗਲ ਜਾਂ ਬੱਚੇ ਜਿਹੜੇ ਫੜੇ ਜਾਂਦੇ ਨੇ, ਉਹ ਤਾਂ ਇੱਕ ਛੋਟੇ ਜਿਹੇ ਮੋਹਰੇ ਨੇ।
ਚਾਹੀਦਾ ਤਾਂ ਇਹ ਹੈ ਕਿ ਇਸ ਕਾਨੂੰਨ ਦੇ ਰਾਹੀਂ ਅਸਲੀ ਕਲਪਰੇਟ ਜਿਹੜੇ ਨੇ ਨਾ, ਅਸਲੀ ਮਾਸਟਰ ਮਾਈਂਡ ਜਿਹੜੇ ਬੇਅਦਬੀਆਂ ਕਰਵਾ ਰਹੇ, ਜਿਨ੍ਹਾਂ ਨੂੰ ਪੀੜ ਹੋ ਰਹੀ ਹੈ, ਇਹ ਸਾਰੀ ਮੂਵਮੈਂਟ ਆ ਜਿਹੜੀ ਪਿੱਛੇ ਤੁਸੀਂ ਦੇਖਦੇ ਪਏ ਹੋ, ਜਿਨ੍ਹਾਂ ਨੂੰ ਇਸ ਮੂਵਮੈਂਟ ਤੋਂ ਪੀੜ ਹੋ ਰਹੀ ਹੈ ਕਿ ਬੇਅਦਬੀ ਦਾ ਕਾਨੂੰਨ ਬਣ ਗਿਆ ਤੇ ਫਿਰ ਸਾਡਾ ਕੀ ਬਣੂ, ਉਹਨਾਂ ਨੂੰ ਹੀ ਪੀੜ ਹੈ, ਹੋਰ ਕਿਸੇ ਨੂੰ, ਹੋਰ ਕਿਸੇ ਆਮ ਪੰਜਾਬੀ ਨੂੰ ਕੀ ਹੈ? ਸਾਰਾ ਪੰਜਾਬ ਮੰਗਦਾ ਪਿਆ।
ਨਹੀਂ, ਬਹੁਤ ਸਾਰੇ ਜਿਹੜੇ ਆਪਣੇ ਆਪ ਨੂੰ ਬੁੱਧੀਜੀਵੀ ਕਹਿੰਦੇ ਨੇ, ਉਹ ਕਹਿੰਦੇ ਆ ਕਿ ਇਸ ਕਾਨੂੰਨ ਦੀ ਤਾਂ ਦੁਰਵਰਤੋਂ ਹੀ ਬਹੁਤ ਹੋਣੀ ਆ, ਕਿਤੇ ਪੰਜਾਬੀ ਉਹ ਬਣਾ ਨਾ ਲਿਓ।
ਦੁਰਵਰਤੋਂ ਕਿਹੜੇ ਕਾਨੂੰਨ ਦੀ ਨਹੀਂ ਹੁੰਦੀ? ਇਹਦਾ ਮਤਲਬ ਤੁਸੀਂ ਆਪਣੇ ਪਿਓ ਦੀਆਂ ਬੇਅਦਬੀਆਂ ਕਰਾਉਂਦੇ ਰਹੋਗੇ? ਉਹ ਸਾਹਮਣੇ ਆ ਕੇ ਤਾਂ ਗੱਲ ਕਰਨ, ਕਿਤੇ ਏਸੀ ਕਮਰੇ ਦੇ ਵਿੱਚ ਬਹਿ ਕੇ ਅੰਗੂਠੇ ਮਾਰ ਕੇ ਜਾਂ ਥੱਲੇ ਕਮੈਂਟ ਪਾ ਦੇਣਾ ਜਾਂ ਕੋਈ ਆਪਣੀ ਪੋਸਟ ਲਿਖ ਦੇਣੀ। ਆਓ ਹਾਂ, ਉੱਥੇ ਸਮਾਣੇ ਮੋਰਚੇ ਤੇ ਆ ਕੇ ਬੈਠੋ, ਆਪਾਂ ਵਿਚਾਰ ਕਰੀਏ। ਅੱਜ ਇੱਥੇ ਆਉਂਦੇ, ਅਸੀਂ ਤਾਂ ਅੱਜ ਬਹੁਤਿਆਂ ਨੂੰ ਸੱਦਿਆ ਸੀਗਾ, ਅਸੀਂ ਨਾਂ ਨਹੀਂ ਡਿਸਕਲੋਜ਼ ਕਰਨਾ ਚਾਹੁੰਦੇ ਵੀ ਜਨ ਕਿਹਨੂੰ ਕਿਹਨੂੰ ਸੱਦਿਆ ਤੇ ਕਿਹੜਾ ਕਿਹੜਾ ਨਹੀਂ ਆਇਆ। ਉਹਨਾਂ 'ਚ ਉਹ ਵੀ ਨੇ ਜਿਹੜੇ ਆ ਗੱਲਾਂ ਕਰਦੇ ਨੇ, ਮਿਸਯੂਜ਼ ਹੋ ਜਾਣਾ ਹਨਾ। ਇਹਦਾ ਮਤਲਬ ਤੁਹਾਡੇ ਪਿਓ ਦੀ ਕੋਈ ਪੱਗ ਲਾਹੀ ਜਾਊਗਾ ਤੇ ਤੁਸੀਂ ਨਵੀਂ ਲਿਆ ਕੇ ਦੇਈ ਜਾਓਗੇ। ਇਹ ਤਾਂ ਸ਼ਰਮ ਦਾ ਘਾਟਾ ਫਿਰ ਤੁਹਾਨੂੰ, ਐਵੇਂ ਪੱਗਾਂ 'ਚ ਸਿਰ ਫਸਾਉਣ ਵਾਲੀ ਗੱਲ ਹੈ। ਜੇ ਤੁਹਾਨੂੰ ਇਹ ਲੱਗਦਾ ਕਿ ਦੁਰਵਰਤੋਂ ਹੋ ਜਾਏਗੀ ਇਸ ਲਈ ਅਸੀਂ ਕਰਨਾ ਹੀ ਨਹੀਂ, ਫੇਰ ਤਾਂ ਮਤਲਬ ਤੁਸੀਂ ਰੋਟੀ ਵੀ ਨਾ ਖਾਇਆ ਕਰੋ। ਕਈ ਵਾਰ ਰੋਟੀ ਖਾਇਆ ਵੀ ਫੂਡ ਪੋਇਜ਼ਨਿੰਗ ਹੋ ਜਾਂਦੀ ਜੇ, ਮਰ ਨਾ ਜਾਓ ਕਿਤੇ। ਇਹ ਤਾਂ ਉਹ ਗੱਲ ਹੋ ਗਈ। ਸੋ ਇਹ ਤਾਂ ਮੈਂ ਸਮਝਦਾ ਹੋਛਾਪਨ ਹੈ, ਤੇ ਜਾਂ ਫਿਰ ਉਹ ਵੀ ਕਿਤੇ ਨਾ ਕਿਤੇ ਉਧਰੋਂ ਪਿੱਛੋਂ ਆ ਰਹੀ ਹੋਣੀ ਆ। ਉਹ ਅੱਜ ਐਡਵੋਕੇਟ ਸਾਹਿਬ ਨੇ ਇੱਕ ਨੇ ਦੱਸਿਆ ਵੀ ਹੈ ਨਾ ਕਿ ਕੋਈ ਯੂਨੀਵਰਸਿਟੀ ਦਾ ਬੰਦਾ ਬੜਾ ਸਿਆਣਾ ਬੰਦਾ, ਉਹ ਕਹਿਣ ਡਿਆ ਕਾਨੂੰਨ ਬਣਨਾ ਹੀ ਨਹੀਂ ਚਾਹੀਦਾ। ਉਹ ਲੱਖ ਲਾਹਨਤ ਆ ਤੁਹਾਡੇ ਤੇ ਓਏ ਹੈਂ। ਤੁਹਾਨੂੰ ਤੁਹਾਨੂੰ ਮਾਪਿਆਂ ਨੇ ਪੜ੍ਹਾਇਆ ਇਸ ਲਈ ਤੁਹਾਨੂੰ ਬਣਾ ਬਣਾ ਪੜ੍ਹਾ ਪੜ੍ਹਾ ਕੇ ਪ੍ਰੋਫੈਸਰ ਬਣਾਤਾ ਕਿ ਤੁਸੀਂ ਅੱਜ ਗੁਰੂ ਸਾਹਿਬ ਦੇ ਖਿਲਾਫ ਖਲੋਗੇ।
ਅੱਛਾ, ਇਸ
ਤੁਹਾਨੂੰ ਪਤਾ ਕਿਸੇ ਨੂੰ ਆ ਜਿਹੜੇ ਬਹੁਤਾ ਕਹਿੰਦੇ ਕਾਨੂੰਨ ਕਾਨੂੰਨ ਨਹੀਂ ਬਣਨਾ ਚਾਹੀਦਾ, ਤੁਹਾਨੂੰ ਪਤਾ ਕਿ ਮਲਕੇ ਵਾਲੇ ਕੇਸ 'ਚ ਕੀ ਹੋਇਆ? ਪਤਾ ਕਿਸੇ ਨੂੰ? ਉਹ ਤੁਸੀਂ ਬਹੁਤੇ ਸਿਆਣੇ ਨਾ ਬਣਿਆ ਕਰੋ, ਇਹ ਪਾਗਲਾਂ ਦੀ ਦੁਨੀਆ ਹੈ। ਇੱਕ ਫੌਜੀ ਭਾਈ ਗੁਰਸੇਵਕ ਸਿੰਘ, ਉਹਨੇ ਵਿਚਾਰੇ ਆਪਣੀ ਨੌਕਰੀ ਛੱਡ ਕੇ ਸੱਤ ਸਾਲ ਕੇਸ ਲੜਿਆ। ਪੰਜ ਸੀਗੇ ਜਿਨ੍ਹਾਂ ਦੇ ਖਿਲਾਫ ਕੰਪਲੇਂਟ ਸੀਗੀ, ਤਿੰਨ ਕਨਵਿਕਟ ਹੋਏ ਤੇ ਨਾਲ ਦੀ ਨਾਲ ਅਗਲਿਆਂ ਨੂੰ ਜ਼ਮਾਨਤ ਮਿਲ ਗਈ ਤੇ ਨਾਲ ਗੱਡੀਆਂ ਮਿਲ ਗਈਆਂ। ਹੂਟਰ ਮਾਰਦੇ ਅਗਲੇ ਘਰਾਂ ਨੂੰ ਗਏ। ਅੱਜ ਤੱਕ ਉਹਨਾਂ ਦੀ ਜਨਾਨੀਆਂ ਵੀ ਗੋਹਾ ਸੁੱਟਣ ਜਾਣ ਤੇ ਉਹਨਾਂ ਨਾਲ ਸਿਕਿਉਰਿਟੀ ਆ। ਤੇ ਅਗਲੇ ਤੁਹਾਨੂੰ ਤੁਸੀਂ ਸੋਚ ਹੀ ਸਕਦੇ ਕਿ ਕੀ ਕਮੈਂਟ ਕਰਦੇ ਹੋਣਗੇ ਜਾਂ ਕੀ ਕਹਿੰਦੇ ਹੋਣਗੇ ਗੁਰਸੇਵਕ ਸਿੰਘ ਨੂੰ ਜਦੋਂ ਪਿੰਡ ਜਾਂਦਾ ਹੋਏਗਾ। ਇੱਕੋ ਪਿੰਡ ਦੇ ਨੇ ਵੀ ਸਾਡਾ ਕੀ ਵਿਗਾੜ ਲਿਆ, ਜਾਂ ਇਸ ਤੋਂ ਵੀ ਖਤਰਨਾਕ ਲਫ਼ਜ਼ ਕਈ ਵਰਤਦੇ ਹੋਣਗੇ, ਮੈਂ ਚੈਨਲ ਤੇ ਨਹੀਂ ਬੋਲ ਸਕਦਾ ਉਹ ਵਾਲੇ। ਸੋ ਸ਼ਰਮ ਕਰੋ, ਜੇ ਤੁਹਾਡੇ ਦਿਮਾਗ ਤੇ ਅਜੇ ਵੀ ਕੋਈ ਕੀੜਾ ਹੈ ਨਾ ਤੇ ਆ ਕੇ ਮਿਲ ਕੇ ਬੈਠੋ, ਆਪਾਂ ਤੁਹਾਨੂੰ ਸਾਰੀ ਹਕੀਕਤ ਦੱਸਦੇ ਹਾਂ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਹੋਣਾ ਹੁਣ ਤੱਕ ਬੇਅਦਬੀਆਂ ਹੋਈਆਂ ਕਿੰਨੀਆਂ ਨੇ ਤੇ ਕਿੱਥੇ ਕਿਉਂ ਹੋਈਆਂ, ਕਿੱਦਾਂ ਹੋਈਆਂ, ਕਿਹਨੇ ਕੀਤੀਆਂ, ਕਿਉਂ ਕੀਤੀਆਂ। ਸੋ ਹਵਾ 'ਚ ਨਾ ਤੀਰ ਛੱਡੋ, ਕੋਈ ਖੌਫ ਖਾਓ। ਜੇ ਰੱਬ ਨੇ ਤੁਹਾਨੂੰ ਇੰਨੀ ਕੁ ਕੋਈ ਬਰਕਤ ਦੇ ਦਿੱਤੀ ਕਿ ਤੁਹਾਡੇ ਨਾਂ ਦੇ ਨਾਲ ਕਿਤੇ ਕਿਸੇ ਦੇ ਡਾਕਟਰ ਲੱਗ ਗਿਆ ਤੇ ਕਿਸੇ ਦੇ ਪ੍ਰੋਫੈਸਰ ਲੱਗ ਗਿਆ, ਜਾਂ ਤੁਸੀਂ ਕੋਈ ਥੋੜ੍ਹੇ ਜਿਹੇ ਕੋਈ ਮਸ਼ਹੂਰੀ ਤੁਹਾਨੂੰ ਮਿਲ ਗਈ ਹੈ, ਤੇ ਰੱਬ ਦਾ ਖੌਫ ਖਾਓ। ਇਹ ਕਈ ਵਾਰੀ ਹੱਥਾਂ ਨਾਲ ਦਿੱਤੀਆਂ ਜਿਹੜੀਆਂ ਨੇ ਨਾ, ਮੂੰਹ ਵੀ ਨਾਲ ਨਹੀਂ ਖੁੱਲਦੀਆਂ ਹੁੰਦੀਆਂ।
ਤੁਸੀਂ ਮਤ ਸੋਚੋ ਕਿ ਇਕੱਲੇ ਰਾਜਨੇਤਾ ਲੀਡਰਾਂ ਦੇ ਉੱਤੇ ਹੀ ਇਹ ਪੁੱਠੀ ਪੈਣੀ ਹੈ, ਜਿਹੜੇ ਤੁਸੀਂ ਜੱਬਲੀਆਂ ਮਾਰਦੇ ਹੋ ਤੁਹਾਡੇ ਤੇ ਵੀ ਪੁੱਠੀ ਪੈ ਸਕਦੀ ਹੈ।
ਅੱਛਾ, ਅੱਜ ਬਹੁਤ ਸਾਰੇ ਬੁਲਾਰੇ ਆਏ, ਵੱਖ-ਵੱਖ ਧਰਮਾਂ ਦੇ ਆਗੂ ਵੀ ਆਏ ਹੋਏ ਸੀ, ਪਰ ਸਿਲੈਕਟ ਕਮੇਟੀ ਦਾ ਕੋਈ ਮੈਂਬਰ ਨਹੀਂ ਸੀ, ਜਾਂ ਸਾਡੀ ਸਿੱਖਾਂ ਦੀ ਸਰਮੌਰ ਸੰਸਥਾ ਐਸ ਜੀ ਪੀ ਸੀ ਦਾ ਕੋਈ ਮੈਂਬਰ ਨਹੀਂ ਸੀ, ਜਾਂ ਫਿਰ ਸ਼੍ਰੋਮਣੀ ਅਕਾਲੀ ਦਲ ਇਹ ਕਹਿੰਦੀ ਹੈ ਕਿ ਅਸੀਂ ਸਿੱਖਾਂ ਦੀ ਪਾਰਟੀ ਆ, ਉਹਦਾ ਕੋਈ ਮੈਂਬਰ ਨਹੀਂ ਸੀ, ਕਾਂਗਰਸ ਦਾ ਕੋਈ ਮੈਂਬਰ ਨਹੀਂ ਸੀ, ਬੀਜੇਪੀ ਦਾ ਨਹੀਂ ਸੀ, ਇੱਕ ਵਾਰਿਸ ਪੰਜਾਬ ਦੇ ਜ਼ਰੂਰ ਸੀਗੇ, ਪਰ ਜ਼ਿਆਦਾਤਰ ਰਾਜਨੀਤਿਕ ਪਾਰਟੀਆਂ ਦੇ ਸਮਾਜਿਕ ਆਗੂ ਦੂਰ ਹੀ ਨੇ ਜੀ। ਕੀ ਸਮਝਦੇ ਹੋ?
ਸਿਲੈਕਟ ਕਮੇਟੀ ਤੇ ਤਾਂ ਸਾਨੂੰ ਜ਼ਰੂਰ ਗਿਲਾ ਹੈ ਜੀ, ਅਸੀਂ ਜਿਨ੍ਹਾਂ ਨੇ ਜਿਨ੍ਹਾਂ ਦੀ ਡਿਊਟੀ ਲੱਗੀ ਹੋਈ ਹੈ ਪੰਜਾਬ ਦੇ ਸੰਸਾਧਨਾਂ ਦੇ ਉੱਤੇ, ਜਿਨ੍ਹਾਂ ਨੂੰ ਅਮਿਤੋਜ ਮਾਨ ਗੱਲ ਕਰਕੇ ਗਏ ਸੀਗੇ ਕਿ ਇਹਨਾਂ ਨੂੰ ਸਪੈਸ਼ਲ ਭੱਤਾ ਵੀ ਮਿਲਣਾ ਉਹਦਾ, ਤੇ ਪੰਦਰਾਂ ਮੈਂਬਰ ਸੀਗੇ।
ਜਿਨ੍ਹਾਂ ਨੇ ਕਾਨੂੰਨ ਬਣਾਉਣਾ ਉਹ ਇੱਥੇ ਪਹੁੰਚੇ ਨਹੀਂ।
ਮੇਰੀ ਅਸੀਂ ਚੌਵੀ ਤਰੀਕ ਨੂੰ ਜਿਸ ਦਿਨ ਫਸਟ ਮੀਟਿੰਗ ਹੋਈ ਹੈ, ਅਸੀਂ ਇਹਨਾਂ ਨੂੰ ਵਿਧਾਨ ਸਭਾ 'ਚ ਜਾ ਕੇ ਮਿਲੇ, ਸਕੱਤਰੇਤ ਦੇ ਵਿੱਚ ਮਿਲੇ ਹਾਂ, ਤੇ ਅਸੀਂ ਉਸ ਦਿਨ ਹੀ ਇਹਨਾਂ ਨੂੰ ਬੇਨਤੀ ਕੀਤੀ ਕਿ ਅਸੀਂ ਤਿੰਨ ਤਰੀਕ ਨੂੰ ਇਸ ਮਸਲੇ ਤੇ ਇਕੱਤਰਤਾ ਬੁਲਾਈ ਹੈ ਤੇ ਤੁਸੀਂ ਆਓ ਜ਼ਰੂਰ। ਉਸ ਦਿਨ ਨਿੱਜਰ ਸਾਹਿਬ ਕਹਿੰਦੇ ਸੀ ਵੀ ਹਾਂ ਮੈਂ ਕੋਸ਼ਿਸ਼ ਕਰਾਂਗਾ, ਜੇ ਮੈਂ ਨਾ ਆਇਆ ਤੇ ਸਾਡੇ ਮੈਂਬਰ ਸਾਹਿਬ ਆਉਣਗੇ। ਪਰਸੋਂ ਫਿਰ ਮੇਰੀ ਗੱਲ ਹੋਈ ਹੈ ਉਹਨਾਂ ਨਾਲ, ਉਹ ਕਹਿੰਦੇ ਸੀ ਵੀ ਮੈਨੂੰ ਕੁਝ ਜ਼ਰੂਰੀ ਜੇ ਐਂਡ ਕੇ ਜਾਣਾ ਪੈਣਾ, ਤੇ ਮੈਂ ਕਿਹਾ ਤੁਸੀਂ ਆਪਣੇ ਨੁਮਾਇੰਦੇ ਕੋਈ ਭੇਜ ਦਿਓ, ਕਮੇਟੀ ਦੇ ਮੈਂਬਰ ਭੇਜ ਦਿਓ, ਪਰ ਕੋਈ ਵੀ ਨਹੀਂ ਆਇਆ, ਹਨਾ। ਇੱਥੋਂ ਇਹਨਾਂ ਦੀ ਉਹ ਨੀਤ ਸਾਹਮਣੇ ਆਉਂਦੀ ਹੈ, ਹਨਾ। ਹੁਣ ਰਾਏ ਸਾਹਿਬ ਸਟੇਜ ਤੇ ਕਹਿ ਤਾਂ ਰਹੇ ਸੀ ਸਾਡੀ ਨੀਤ ਦੇ ਵਿੱਚ ਖੋਟ ਨਹੀਂ ਹੈ, ਪਰ ਹੁਣ ਜਦੋਂ ਸਾਹਮਣੇ ਦਿਖਦੀ ਪਈ ਹੈ, ਹੁਣ ਰਾਏ ਸਾਹਿਬ ਦੀ ਨੀਤ 'ਚ ਖੋਟ ਨਹੀਂ ਹੈ, ਪਰ ਕਿਸੇ ਨਾ ਕਿਸੇ ਦੀ ਨੀਤ 'ਚ ਤਾਂ ਖੋਟ ਨਹੀਂ। ਤੇ ਇੱਥੇ ਕੋਈ ਤਹਿਸੀਲਦਾਰ ਹੀ ਬਿਠਾ ਦਿੰਦੇ, ਕੋਈ ਸਬ ਤਹਿਸੀਲਦਾਰ ਬਿਠਾ ਦਿੰਦੇ, ਕੋਈ ਵੀਡੀਓ ਬਿਠਾ ਦਿੰਦੇ, ਇੱਥੇ ਬੈਠ ਕੇ ਇੱਕ ਰਜਿਸਟਰ ਲੈ ਕੇ ਜਿੰਨੇ ਕੁ ਲੋਕ ਆਏ ਸੀਗੇ, ਸਾਰੀ ਕਰੀਮ ਸੀਗੀ, ਕੋਈ ਇਹਨਾਂ ਦੀ ਰਾਏ ਜਿਹੜੀ ਉਹਦਾ ਵਜ਼ਨ ਸੀਗਾ। ਸਵਾਮੀ ਰਜੇਸ਼ਵਰਾਨੰਦ ਵਰਗੀਆਂ ਹਸਤੀਆਂ ਜਾਂ ਜਿਹੜੇ ਅਮਿਤੋਜ ਮਾਨ ਹੋ ਗਿਆ, ਆਪਣਾ ਥਲੀ ਸਾਹਿਬ ਹੋ ਗਏ, ਹੋਰ ਜਿੰਨੇ ਆਏ ਕਿੰਨੇ ਆਏ ਸੀਗੇ ਹਨਾ, ਆਪਣਾ ਪੰਧੇਰ ਸਾਹਿਬ ਆਏ ਸੀਗੇ, ਤੇ ਜਿਹੜੀ ਸੰਗਤ ਵੀ ਆਈ ਸੀ ਸਾਰੀ ਕਰੀਮ ਕਰੀਮ ਸੀਗੀ। ਇਹ ਥੋੜਾ ਸੀ ਵੀ ਕੋਈ ਲੰਗਰ ਛਕਣ ਵਾਸਤੇ ਆਏ ਸੀ, ਇਹ ਸਪੈਸ਼ਲ ਬੱਸਾਂ 'ਚ ਆਪਣੇ ਅੱਜ ਦੀ ਸਾਰੀ ਦਿਹਾੜੀ ਇਹਨਾਂ ਨੇ ਇਸ ਗੱਲ ਨੂੰ ਡਿਵੋਟ ਕੀਤੀ ਹੈ। ਉਹ ਸੰਗਤ ਸੀ ਤੇ ਇਹਨਾਂ ਦੀ ਜਿਹੜਾ ਵਿਊ ਹੈ ਜਾਂ ਇਹਨਾਂ ਦੀ ਰਾਏ ਦਾ ਮੁੱਲ ਸੀਗਾ, ਪਰ ਉਹਨਾਂ ਨੇ ਇਹਦੇ ਵਾਸਤੇ ਕੋਈ ਸੀਰੀਅਸਨੈਸ ਹੀ ਨਹੀਂ ਦਿਖਾਈ। ਇਸ ਗੱਲ ਦਾ ਸਾਨੂੰ ਬੜਾ ਅਫਸੋਸ ਹੈ। ਤੇ ਬਾਕੀ ਕਮੇਟੀਆਂ ਜਿਹੜੀਆਂ ਨੇ ਜਾਂ ਪਾਰਟੀਆਂ ਨੇ, ਇਹ ਤਾਂ ਵੇਖੋ ਗੁਰੂ ਦੀ ਸੇਵਾ ਹੈ, ਇੱਥੋਂ ਮੇਵਾ ਖਾਣਾ ਵਾ ਕਿ ਇੱਥੋਂ ਫਿਰ ਉਹ ਨਦਰੋਂ ਪੱਠੀ ਜੇ ਕਰੇ ਸੁਲਤਾਨਾ ਘਾਊ ਕਰਾਇਂਦਾ, ਦਰ ਮੰਗਣ ਭਿੱਖ ਨਾ ਪਾਇਂਦਾ, ਸਾਡੇ ਸਾਹਮਣੇ ਹੀ ਆ।
ਅੱਛਾ, ਸੰਗਤ ਦੇ ਵਿੱਚ ਇੱਕ ਆਮ ਰਾਏ ਵੀ ਦੇਖਣ ਨੂੰ ਮਿਲ ਰਹੀ ਹੈ, ਜਿਸ ਦੇ ਵਿੱਚ ਸੰਗਤ ਇਹ ਵੀ ਕਹਿ ਰਹੀ ਹੈ ਕਿ ਜਾਣਬੁੱਝ ਕੇ ਇਸ ਮਾਮਲੇ ਨੂੰ ਲਮਕਾਇਆ ਜਾ ਰਿਹਾ ਕਿ ਜੇ ਤੁਸੀਂ ਸਲਾਹ ਹੀ ਲੈਣੀਆਂ ਹੁੰਦੀਆਂ ਤਾਂ ਲੈਂਡ ਪਾਲਸ ਲੈਂਡ ਪਾਲਿਸੀ ਨੀਤੀ ਹੈ ਜਿਹੜੀ ਤੁਸੀਂ ਲੈ ਕੇ ਆਏ ਹੋ, ਲੈਂਡ ਪੂਲਿੰਗ ਨੀਤੀ ਹੈ, ਉਹਦੇ ਉੱਤੇ ਤੁਸੀਂ ਕੋਈ ਕਮੇਟੀ ਨਹੀਂ ਬਣਾਈ ਤੇ ਇਸ ਮਾਮਲੇ ਤੇ ਉੱਤੇ ਕਮੇਟੀ ਬਣਾਤੀ। ਪਹਿਲਾਂ ਕਿੰਨੀਆਂ ਤੁਸੀਂ ਐਸ ਆਈ ਟੀਆਂ ਬਣਾਉਂਦੇ ਹੋ, ਕਿੰਨੇ ਬਿੱਲ ਲੈ ਕੇ ਆਉਂਦੇ ਹੋ, ਸਿੱਧਾ ਕਾਨੂੰਨ ਬਣਦਾ, ਤੇ ਇਸ ਕਾਨੂੰਨ ਤੇ ਹੀ ਜਿਹੜੇ ਬਿੱਲ ਤੇ ਹੀ ਜਿਹੜੀ ਤੁਸੀਂ ਕਮੇਟੀ ਕਿਉਂ ਬਣਾਈ ਹੈ?
ਹੂੰ ਆ ਸਿਲੈਕਟ ਕਮੇਟੀ ਬਣਾਈ ਹੈ। ਬਿਲਕੁਲ ਇਹ ਬੜਾ ਵਾਜਬ ਸਵਾਲ ਆ ਸੰਗਤ ਦਾ। ਸਾਨੂੰ ਤਾਂ ਇਹ ਵੀ ਪਤਾ ਲੱਗਿਆ ਕਿ ਪਹਿਲੀ ਵਾਰੀ ਹੋਇਆ ਪੰਜਾਬ ਵਿਧਾਨ ਸਭਾ ਦੇ ਵਿੱਚ ਕਿ ਕਿਸੇ ਸਿਲੈਕਟ ਕਮੇਟੀ ਨੂੰ ਛੇ ਮਹੀਨੇ ਦਾ ਸਮਾਂ ਦਿੱਤਾ। ਅਵਲ ਤਾਂ ਸਿਲੈਕਟ ਕਮੇਟੀ ਬਣਦੀ ਨਹੀਂ, ਹੈਨਾ।
ਬਹੁਤ ਸਾਰੇ ਹੁਣੇ ਲੈਂਡ ਪੂਲਿੰਗ ਦਾ ਬੜੀ ਚਰਚਾ ਚੱਲਦੀ ਪਈ, ਹੋਰ ਵੀ ਕਿੰਨੇ ਆ। ਪਿਛਲੇ ਮਹੀਨੇ 'ਚ ਹੀ ਮੇਰੇ ਖਿਆਲ ਨਾਲ ਪੰਜ ਚਾਰ ਕਰਤੇ ਹੋਣੇ ਨੇ ਬਿੱਲ ਪਾਸ, ਹਨਾ? ਕਈ ਐਕਟ ਬਣਦੇ ਪਏ ਨੇ, ਪਰ ਇਸ ਮਸਲੇ ਨੂੰ ਐਸਾ ਠੰਡੇ ਬਸਤੇ 'ਚ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਪਰ ਅਸੀਂ ਠੰਡਾ ਹੋਣ ਨਹੀਂ ਦੇਣਾ ਇਹਨੂੰ। ਉਹ ਜਿਹੜਾ ਸਾਡਾ ਵੀਰ ਉੱਤੇ ਟਾਵਰ ਦੇ ਉੱਤੇ ਚੜ੍ਹਿਆ ਬੈਠਾ ਨਾ, ਉਹਦੀ ਤਪੱਸਿਆ ਨੇ ਇਸ ਨੂੰ ਠੰਡਾ ਨਹੀਂ ਹੋਣ ਦੇਣਾ। ਸਾਹਿਬਜ਼ਾਦਿਆਂ ਦੀ ਮਿਹਰ ਦੇ ਨਾਲ ਇਹ ਗਰਮ ਹੀ ਰਹਿਣਾ ਮਸਲਾ। ਇਹ ਤਾਂ ਇਹ ਹੈ ਵੀ ਇਹ ਨੰਗੇ ਹੋਣਗੇ, ਲੋਕਾਂ ਦੇ ਸਾਹਮਣੇ ਨੰਗੇ ਹੋਣਗੇ, ਜਿਹੜੇ ਬੜੇ ਕਹਿ ਲਓ ਮਗਰਮੱਛ ਦੇ ਹੰਝੂ ਕੇਰਦੇ ਸੀ ਨਾ ਉਸ ਦਿਨ ਵੀ ਸਾਨੂੰ ਬੜਾ ਪਿਆਰ ਹੈ, ਸਾਨੂੰ ਬੜਾ ਪਿਆਰ ਹੈ। ਮੈਂ ਤਾਂ ਅੱਜ ਇੱਕ ਬੇਨਤੀ ਕਰਨਾ ਤੁਹਾਡੇ ਚੈਨਲ ਦੇ ਰਾਹੀਂ, ਦੋ ਹਜ਼ਾਰ ਅਠਾਰਾਂ ਦਾ ਤੁਸੀਂ ਰਿਕਾਰਡ ਦੇਖਿਓ, ਮੈਂ ਦੇਖਿਆ ਸੀ ਉਸ ਦਿਨ ਜਦੋਂ ਡਿਸਕਸ਼ਨ ਹੋਈ ਸੀ, ਉਦੋਂ ਕਾਂਗਰਸ ਸਰਕਾਰ ਸੀ ਕੈਪਟਨ ਅਮਰਿੰਦਰ ਸਿੰਘ ਦੀ, ਤੇ ਅਮਨ ਅਰੋੜਾ ਉਸ ਵੇਲੇ ਆਮ ਆਦਮੀ ਪਾਰਟੀ ਦੇ ਮੁੱਖ ਸੀਗੇ ਇੱਥੋਂ ਵਿਧਾਨ ਸਭਾ 'ਚ। ਇਹਨਾਂ ਨੇ ਆਪਣੇ ਵੱਲੋਂ ਰਿਪਰੈਜ਼ੈਂਟੇਸ਼ਨ ਦਿੰਦੇ, ਸਬਮਿਸ਼ਨ ਦਿੰਦੇ ਹੋਏ ਗੱਲ ਕਹੀ ਸੀ ਕਿ ਇਹ ਜਿਹੜੀ ਅਮੈਂਡਮੈਂਟ ਬਣਾਉਣ ਜਾ ਰਹੇ ਜਾਂ ਕਾਨੂੰਨ ਦੇ ਵਿੱਚ ਸੋਧ ਕਰਨ ਜਾ ਰਹੇ, ਉਦੋਂ ਸੈਂਟਰ ਨੂੰ ਭੇਜਿਆ ਸੀ ਨਾ ਅਠਾਰਾਂ 'ਚ, ਇਹਨੂੰ ਫਾਸਟ ਟਰੈਕ ਕੋਰਟ ਦੇ ਉੱਤੇ ਰੱਖਿਆ ਜਾਏ। ਸੋ ਮੈਂ ਅੱਜ ਅਮਨ ਅਰੋੜਾ ਜੀ ਨੂੰ ਤੇ ਸਾਰੀ ਆਮ ਆਦਮੀ ਪਾਰਟੀ ਤੇ ਸਾਰੇ ਵਿਧਾਇਕਾਂ ਨੂੰ ਇੱਕ ਬੇਨਤੀ ਕਰਦਾ ਕਿ ਕੇਸ ਜਿਹੜਾ ਫਾਸਟ ਟਰੈਕ ਤੇ ਜਾਣਾ, ਉਹ ਤਾਂ ਚਲੋ ਇੱਕ ਬਾਅਦ ਦੀ ਪ੍ਰਕਿਰਿਆ ਹੈ, ਚੰਗੀ ਗੱਲ, ਉਹਨੂੰ ਫਾਸਟ ਟਰੈਕ ਤੇ ਰੱਖੋ। ਪਹਿਲਾਂ ਆਪਣੀ ਸਿਲੈਕਟ ਕਮੇਟੀ ਨੂੰ ਤਾਂ ਫਾਸਟ ਟਰੈਕ ਤੇ ਪਾ ਲਓ, ਆਪਣੀ ਸਿਲੈਕਟ ਕਮੇਟੀ ਨੂੰ ਤਾਂ ਫਾਸਟ ਟਰੈਕ ਤੇ ਪਾਓ। ਇਹ ਕਿਉਂ ਨਹੀਂ ਪੈ ਸਕਦੀ ਭਾਈ? ਇਸ ਤੋਂ ਜ਼ਰੂਰੀ ਕੋਈ ਕੰਮ ਹੈਗਾ ਪੰਜਾਬ ਦਾ? ਤੁਸੀਂ ਸਾਰਿਆਂ ਨੇ ਵਿਧਾਨ ਸਭਾ 'ਚ ਇਸ ਗੱਲ ਤੇ ਬੋਲੇ ਹੋ ਵੀ ਬਹੁਤ ਜ਼ਰੂਰੀ ਹੈ, ਸਾਨੂੰ ਬਹੁਤ ਦੁੱਖ ਹੈ, ਸਾਨੂੰ ਆਹ ਹੈ, ਸਾਨੂੰ ਉਹ ਹੈ। ਮੁੱਖ ਮੰਤਰੀ ਸਾਹਿਬ ਨੇ ਤਾਂ ਬੜੀਆਂ ਉਦਾਹਰਨਾਂ ਦਿੱਤੀਆਂ ਸੀ, ਸੱਚੀਆਂ ਸੀਗੀਆਂ ਵੀ ਗੁਰੂ ਘਰ ਵੱਲ ਹੱਥ ਕਰਕੇ ਕੋਈ ਕਹਿ ਦੇ ਵੀ ਹਾਂ ਮੈਂ ਆਹ ਕੰਮ ਕੀਤਾ, ਮੈਂ ਨਹੀਂ ਕੀਤਾ, ਤੇ ਲੋਕੀ ਉਹਦੇ ਤੇ ਫੈਸਲਾ ਕਰ ਲੈਂਦੇ, ਸੱਚਾਈਆਂ ਨੇ। ਪਰ ਜੇ ਤੁਹਾਨੂੰ ਸੱਚੀ ਮੁੱਚੀ ਲੱਗਦਾ ਕਿ ਤੁਸੀਂ ਸੀਰੀਅਸ ਹੋ, ਤੇ ਸੀਰੀਅਸਨੈਸ ਦਿਖਣੀ ਵੀ ਤਾਂ ਚਾਹੀਦੀ ਹੈ ਨਾ। ਕਮੇਟੀ ਦੀ ਮੀਟਿੰਗ ਹਫ਼ਤੇ ਬਾਅਦ ਕਿਉਂ ਨਾ ਕਿਉਂ ਹੋ ਰਹੀ ਹੈ? ਰੋਜ਼ ਹੋਏ। ਜਿੰਨੇ ਉਸ ਦਿਨ ਦੇ ਸੁਝਾਅ ਮਿਲੇ ਨੇ ਉਹਨਾਂ ਨੂੰ ਪ੍ਰੋਸੈਸ ਕਰੋ। ਤੁਸੀਂ ਉਹਨਾਂ ਨੂੰ ਸਾਂਭ ਕੇ ਰੱਖਣਾ ਕਿ ਇਕੱਤੀ ਤਰੀਕ ਨੂੰ ਅਸੀਂ ਫੇਰ ਬੈਠਾਂਗੇ, ਫੇਰ ਇੱਕ ਗਿੱਲਾ ਪੀਣ ਪਾਵਾਂਗੇ, ਫੇਰ ਉਹਦੇ 'ਚ ਪੰਜਾਹ ਬੰਦੇ ਲਾਵਾਂਗੇ। ਤੁਸੀਂ ਹੁਣ ਹੀ ਦਸ ਬੰਦੇ ਲਾ ਲਓ ਰੋਜ਼ ਦੇ ਰੋਜ਼। ਜਿੰਨੇ ਤੁਹਾਨੂੰ ਮੈਸੇਜ ਆ ਰਹੇ ਨੇ, ਜਿੰਨੇ ਤੁਹਾਨੂੰ ਸੁਝਾਅ ਆ ਰਹੇ ਨੇ, ਉਹਨੂੰ ਪ੍ਰੋਸੈਸ ਕਰੋ। ਉਹਨਾਂ ਨੂੰ ਕੰਸੀਡਰ ਕਰਨਾ ਜਾਂ ਨੈਗਲੈਕਟ ਕਰਨਾ, ਉਹ ਜੋ ਵੀ ਕਰਨਾ ਕਰੋ ਨਾ। ਇਹਨੂੰ ਫਾਸਟ ਟਰੈਕ ਤੇ ਪਾਓ ਪ੍ਰਧਾਨ ਸਾਹਿਬ, ਮੁੱਖ ਮੰਤਰੀ ਸਾਹਿਬ, ਇਹਨੂੰ ਫਾਸਟ ਟਰੈਕ ਤੇ ਪਾਓ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਭਰੋਸਾ ਹੋ ਸਕੇ। ਇੱਕ ਅੰਗਰੇਜ਼ੀ ਦੀ ਕਹਾਵਤ ਹੈ, "Action speaks louder than voice." ਜਦੋਂ ਤੁਸੀਂ ਕੋਈ ਕੰਮ ਕਰੋਗੇ ਨਾ, ਫਿਰ ਤੁਹਾਨੂੰ ਬਹੁਤਾ ਬੋਲਣ ਦੀ ਵੀ ਲੋੜ ਨਹੀਂ ਪਏਗੀ। ਸੋ ਤੁਹਾਡੇ ਕੰਮਾਂ ਨੇ ਹੀ ਬੋਲਣਾ। ਸੋ ਬਿਹਤਰ ਹੈ ਕਿ ਤੁਸੀਂ ਆਪਣੇ ਕੰਮ ਹੀ ਇਦਾਂ ਦੇ ਕਰੋ, ਇਹਨੂੰ ਫਾਸਟ ਟਰੈਕ ਤੇ ਪਾਓ। ਰੋਜ਼ ਮੀਟਿੰਗਾਂ ਹੁਣ ਰੋਜ਼ ਸੁਣਨ। ਅੱਜ ਇੱਥੇ ਬੜੀ ਇੱਕ ਹਾਸੋਹੀਣੀ ਗੱਲ ਹੋ ਗਈ, ਉਹ ਆਪਣਾ ਐਮਐਲਏ ਸਾਹਿਬ ਦੇ ਸਾਹਮਣੇ ਕਿਸੇ ਨੇ ਪੁੱਛਿਆ ਪੋਰਟਲ ਕਿਹੜਾ ਵਾ, ਐਮਐਲਏ ਸਾਹਿਬ ਨੂੰ ਵੀ ਨਹੀਂ ਪਤਾ। ਅਸੀਂ ਕੱਲ ਖੁਦ ਉਹ ਜਿਹੜੀ ਸਾਈਟ ਖੋਲਣ ਦੀ ਕੋਸ਼ਿਸ਼ ਕੀਤੀ ਜਿੱਥੇ ਉਹ ਪਿਆ ਹੋਇਆ ਵਾ ਪ੍ਰਪੋਜ਼ਡ ਬਿੱਲ, ਉਹ ਖੁੱਲ੍ਹਾ ਹੀ ਨਹੀਂ।
ਹੁਣ ਸਾਡੇ ਵਰਗੇ ਬੰਦੇ ਨੂੰ ਨਹੀਂ ਲੱਭ ਰਿਹਾ, ਆਮ ਪੰਜਾਬੀ ਨੂੰ ਕਿੱਥੋਂ ਲੱਭੇਗਾ ਉਹ? ਉਹ ਤਾਂ ਵੱਖਰੀ ਗੱਲ ਸਾਡੇ ਕੋਲ, ਕਿਉਂਕਿ ਅਸੀਂ ਉਸ ਚੀਜ਼ ਨਾਲ ਇਨਵੋਲਵ ਸੀਗੇ, ਸਾਡੇ ਕੋਲ ਉਹਦੀ ਕਾਪੀ ਮੌਜੂਦ ਹੈ। ਜਿਹੜਾ ਪ੍ਰਪੋਜ਼ਡ ਐਕਟ ਸੀਗਾ, ਜਿਹੜਾ ਬਾਅਦ ਚ ਇਹਨਾਂ ਡਿਲੀਟ ਕਰਕੇ ਦੂਜਾ ਢਾਈ ਕੁ ਪੇਜ ਦਾ ਬਣਾਇਆ, ਉਹ ਵੀ ਹੈਗਾ। ਸੋ ਮਸਲਾ ਤਾਂ ਇਹ ਆ ਵੀ ਐਵੇਂ ਗੋਂਗਲੂਆਂ ਤੋਂ ਮਿੱਟੀ ਨਾ ਝਾੜੋ, ਇਹ ਬਹੁਤ ਸੀਰੀਅਸ ਮਸਲਾ ਹੈ। ਇਹਨੇ ਅੱਗੇ ਬੜੇ ਰੋਲੇ ਆ ਤੇ ਜਿਹੜੇ ਹੁਣ ਵੀ ਗੁਰੂ ਨਾਲ ਗੱਦਾਰੀ ਕਰਨਗੇ ਨਾ, ਇਹ ਗੱਦਾਰੀ ਹੋਏਗੀ। ਇਹ ਕਿਸੇ ਨੂੰ ਮੇਰਾ ਲਫ਼ਜ਼ ਕੌੜੇ ਲੱਗ ਸਕਦੇ, ਪਰ ਇੱਕ ਜੋ ਜੇ ਗੁਰੂ ਸਾਹਿਬ ਦੇ ਨਾਲ ਗੱਦਾਰੀ ਕਰੋਗੇ, ਦਗਾ ਕਰੋਗੇ ਤੇ ਭੁਗਤਾਨ ਭੁਗਤਣਾ ਪੈਣਾ। ਪਹਿਲਿਆਂ ਨੇ ਭੁਗਤਿਆ, ਜੇ ਉਹਨਾਂ ਵਾਲਾ ਹਾਲ ਕਰਾਉਣਾ ਚਾਹੁੰਦੇ ਤੇ ਕਰਾ ਲਓ ਭਾਈ, ਕਰਾ ਲਓ, ਅਸੀਂ ਹੋਰ ਤੜਫ ਲਾਂਗੇ ਥੋੜਾ, ਪਰ ਬਹੁਤ ਭਾਰਾ ਪੈ ਜਾਣਾ ਜੇ ਜਿਸ ਧਰਤੀ ਤੇ ਬੈਠ ਕੇ ਅਸੀਂ ਇਹ ਗੱਲਾਂ ਕਰਦੇ ਪਏ ਆ ਨਾ, ਇਸ ਧਰਤੀ ਨੇ ਨਹੀਂ ਬਖਸ਼ਣਾ ਇਹ ਧਰਤੀ ਦੰਡ।
ਅੱਛਾ, ਇੱਕ
ਮੈਂ ਇੱਕ ਗੱਲ ਤੁਹਾਡੀ ਜੋੜਦਾ ਜਾਵਾਂ, ਇੱਥੇ ਪਿੱਛੇ ਸ਼ਾਇਦ ਅਸੀਂ ਇੱਥੇ ਇੱਥੇ ਨਹੀਂ ਲਿਖ ਪਾਏ, ਦੂਸਰੇ ਤੇ ਲਿਖਿਆ ਹੋਇਆ। ਇਹ ਉਹ ਧਰਤੀ ਹੈ ਜਿੱਥੇ ਪਾਪੀਆਂ ਨੂੰ ਦੰਡ ਦਿੱਤਾ ਗਿਆ ਸੀ ਬਾਬਾ ਬੰਦਾ ਸਿੰਘ ਬਹਾਦਰ ਨੇ। ਮੈਂ ਫਿਰ ਕਿਸਾਨ ਵੀਰਾਂ ਨੂੰ ਵੀ ਕਹਿਣਾ, ਉਹ ਇੱਕ ਸ਼ੁਕਰਾਨਾ ਕਰਨ ਕਦੇ ਬਾਬਾ ਬੰਦਾ ਸਿੰਘ ਬਹਾਦਰ ਕੋਲ ਵੀ ਆ ਜਾਇਆ ਕਰੋ, ਇਸੇ ਧਰਤੀ ਤੋਂ ਤੁਹਾਨੂੰ ਜ਼ਮੀਨਾਂ ਮਿਲੀਆਂ ਸੀ। ਚਲੋ ਅੱਜ ਫੇਰ ਵੀ ਕਹ ਲਓ ਇਹਨਾਂ ਦੀ ਜੜ ਹਰੀ ਰਹਿ ਗਈ ਕਿ ਆਪਣਾ ਪੰਧੇਰ ਸਾਹਿਬ ਆ ਗਏ, ਪੰਧੇਰ ਸਾਹਿਬ ਆ ਗਏ, ਉਹਨਾਂ ਨੇ ਸਾਰੇ ਕਿਸਾਨਾਂ ਦੀ ਰੱਖ ਲਈ।
ਪੰਧੇਰ ਸਾਹਿਬ ਆ
ਪਰ ਕਿਸਾਨੋਂ ਕਿਤੇ ਇਕੱਠੇ ਹੋ ਕੇ ਇੱਧਰ ਨੂੰ ਵੀ ਆ ਜਾਓ, ਇੱਧਰ ਨੂੰ ਵੀ ਟਰੈਕਟਰ ਮੋੜ ਲਓ। ਇੱਧਰ ਕੋਈ ਦਰਿਆ ਜਾਂ ਇੱਧਰ ਕੋਈ ਸਮੁੰਦਰ ਤਾਂ ਨਹੀਂ ਪੈਂਦਾ। ਜਿੱਥੇ ਕਿਤੇ ਬੇਅਦਬੀ ਦਾ ਸਮਾਗਮ ਹੁੰਦਾ, ਤੁਹਾਡੀ ਬਹੁਤ ਨੈਗਲੀਜੀਬਲ ਪ੍ਰੈਜ਼ੈਂਸ ਹੁੰਦੀ ਹੈ। ਛੋਟੀਆਂ ਛੋਟੀਆਂ ਸੰਸਥਾਵਾਂ ਜਿਹੜੀਆਂ ਨੇ, ਜਥੇਬੰਦੀਆਂ, ਉਹ ਆਉਂਦੀਆਂ ਨੇ। ਤੁਸੀਂ ਵੱਡਿਆਂ ਨੂੰ ਕੀ ਹੋ ਗਿਆ? ਤੁਸੀਂ ਗੁਰੂ ਤੋਂ ਉੱਤੇ ਤਾਂ ਨਹੀਂ ਹੋ ਗਏ? ਉਸ ਗੁਰੂ ਦਾ ਦਿੱਤਾ ਖਾਣ ਡੇ ਜੇ ਅੱਜ ਸਰਦਾਰੀਆਂ ਨੇ ਉਸ ਗੁਰੂ ਦੇ ਦਿੱਤੀਆਂ ਨੇ। ਜੇ ਅੱਜ ਮੈਂ ਸਮਝਦਾ ਪੰਜਾਬ ਦੇ ਕਿਸਾਨਾਂ ਵਾਸਤੇ ਤਾਂ ਸਭ ਤੋਂ ਵੱਡੀ ਗੱਲ ਕਿ ਇਸ ਧਰਤੀ ਨੇ ਤੁਹਾਨੂੰ ਸਰਦਾਰ ਬਣਾਇਆ ਹੋਇਆ, ਜਿਹੜਾ ਅੱਜ ਚੌੜੇ ਹੋ ਕੇ ਆਪਾਂ ਬੈਠੇ ਆ ਨਾ ਜ਼ਮੀਨਾਂ ਦੇ ਮਾਲਕ ਬਣ ਕੇ। ਨਹੀਂ ਤਾਂ ਰਜਵਾੜਿਆਂ ਦੀਆਂ ਜ਼ਮੀਨਾਂ ਸੀ, ਸਾਡੇ ਵੱਡੇ ਵਡੇਰੇ ਜਿਹੜੇ ਕਰਿੰਦੇ ਹੁੰਦੇ ਸੀ। ਪੰਜਾਬ ਦੇ ਕਿੰਨੇ ਪਿੰਡ ਜਿਨ੍ਹਾਂ ਨੂੰ ਮਜਾਰਾ ਮਜਾਰੀ ਦੀ ਕਿੰਨੇ ਪਿੰਡ ਨੇ, ਕਿਉਂ ਉੱਥੇ ਮਜਾਰੇ ਤਾਂ ਮਜਾਰੀਆਂ ਉਹੀ ਰਹਿੰਦੇ ਹੁੰਦੇ ਸੀ, ਮਜਾਰੇ ਜਿਹੜੇ ਮਤਲਬ ਸਿਰਫ ਕਾਮੇ ਰਹਿੰਦੇ ਹੁੰਦੇ ਸੀ। ਆਪਾਂ ਆਪਣੇ ਵੱਡੇ ਵਡੇਰੇ ਸਾਰੇ ਕਾਮੇ ਸੀਗੇ, ਜਿਹੜਾ ਹੁਣ ਫੇਰ ਸਾਨੂੰ ਬਣਾਉਣਾ ਚਾਹੁੰਦੇ ਨਾ, ਉਹ ਸਟੇਜਾਂ ਤੇ ਤਾਂ ਬੜਾ ਬੋਲਦੇ ਆ ਤੁਸੀਂ ਸਾਨੂੰ ਕਾਮਾ ਬਣਾਉਣਾ ਚਾਹੁੰਦੇ ਆ, ਤੇ ਜਿਹਨੇ ਤੁਹਾਨੂੰ ਸਰਦਾਰੀ ਦਿੱਤੀ ਉਹਦੇ ਵੱਲ ਤੁਸੀਂ ਮੂੰਹ ਨਹੀਂ ਕਰਦੇ ਪਏ। ਸੋਚੋ ਕੁਝ, ਇਸੇ ਧਰਤੀ ਤੋਂ, ਇਹ ਸ਼ਹੀਦਾਂ ਦੀ ਧਰਤੀ ਤੋਂ ਤੁਹਾਨੂੰ ਸਰਦਾਰੀਆਂ ਮਿਲੀਆਂ ਹੋਈਆਂ ਨੇ। ਇੱਥੇ ਅੱਜ ਇਕੱਤਰਤਾ ਵੇਖ ਕੇ ਸਾਨੂੰ ਬੜਾ ਅਫਸੋਸ ਹੋ ਰਿਹਾ ਸੀ, ਬਲਕਿ ਬਾਕੀ ਬੰਦਿਆਂ ਨੂੰ ਵੀ ਕਈਆਂ ਨੂੰ ਅਫਸੋਸ ਹੋ ਰਿਹਾ, ਐਮਐਲਏ ਸਾਹਿਬ ਨੂੰ ਵੀ ਅਫਸੋਸ ਹੋਇਆ। ਚਲੋ ਚੰਗਾ ਇੱਕ ਭਲਾ ਇਨਸਾਨ ਮੈਂ ਸਮਝਦਾ ਸਾਨੂੰ ਮਿਲਿਆ ਜਿਹਨੇ ਘੱਟੋ ਘੱਟ ਸੱਚ ਤਾਂ ਆਪਣਾ ਬਿਆਨ ਕੀਤਾ। ਸੋ ਬਿਲਕੁਲ ਮੈਂ ਸਮਝਦਾ ਸਾਰੇ ਇਕੱਠੇ ਹੋ ਕੇ ਗੁਰੂ ਦੀ ਖੁਸ਼ੀ ਲੈ ਲਓ। ਜੇ ਅਸੀਂ ਲੀਡਰਾਂ ਨੂੰ ਕਹਿਣ ਦੇ ਆ ਨਾ, ਪੋਲੀਟੀਕਲ ਲੀਡਰਾਂ ਨੂੰ ਕਹਿਣ ਦੇ ਗੁਰੂ ਦੀ ਖੁਸ਼ੀ ਲੈ ਲਓ, ਤੁਸੀਂ ਸਮਾਜਿਕ ਲੀਡਰ ਹੋ, ਤੁਸੀਂ ਵੀ ਗੁਰੂ ਦੀ ਖੁਸ਼ੀ ਲੈ ਲਓ। ਨਹੀਂ ਤੇ ਵੇਲਾ ਤਾਂ ਲੰਘ ਜਾਣਾ, ਇਤਿਹਾਸ ਬਣ ਹੀ ਜਾਣਾ, ਇਤਿਹਾਸ ਬਣ ਜਾਣਾ। ਜੇ ਤੁਸੀਂ ਹੁਣ ਅੱਗ ਲਾਉਣ ਵਾਲਿਆਂ 'ਚ, ਜੇ ਤੁਸੀਂ ਬੁਝਾਉਣ ਵਾਲਿਆਂ 'ਚ ਨਹੀਂ ਨਾ, ਫਿਰ ਤੁਸੀਂ ਲਾਉਣ ਲਾਉਣ ਵਾਲਿਆਂ ਨੂੰ ਉਤਸ਼ਾਹਤ ਕਰਦੇ ਪਏ ਹੋ। ਇੱਕ ਗੱਲ ਤਾਂ ਕਲੀਅਰ ਹੈ ਸ਼ੇਰਗਿੱਲ ਸਾਹਿਬ, ਜੇ ਤੁਸੀਂ ਕਿਸੇ ਗਲਤ ਚੀਜ਼ ਨੂੰ ਡੱਕ ਨਹੀਂ ਰਹੇ, ਫਿਰ ਤੁਸੀਂ ਉਹਨੂੰ ਉਤਸ਼ਾਹਤ ਕਰ ਰਹੇ ਹੋ। ਮੇਰੇ ਖਿਆਲ ਤੁਸੀਂ ਸਹਿਮਤ ਹੋਵੋਗੇ, ਸਿਆਣੇ ਪੱਤਰਕਾਰ ਹੋ। ਜੇ ਕਿਸੇ ਗਲਤ ਚੀਜ਼ ਨੂੰ ਆਪਾਂ ਡੱਕਦੇ ਨਹੀਂ, ਇਹਦਾ ਮਤਲਬ ਤੁਸੀਂ ਲੁਕਵੇਂ ਢੰਗ ਦੇ ਨਾਲ ਉਹਨੂੰ ਸਪੋਰਟ ਕਰਦੇ ਪਏ, ਚੱਲ ਕੋਈ ਨਹੀਂ ਲੱਗਾ ਰਿਹਾ ਤੂੰ। ਇਹਦਾ ਮਤਲਬ ਤੁਸੀਂ ਬੇਅਦਬੀਆਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਉਹਨਾਂ ਦੇ ਹੱਕ 'ਚ ਭੁਗਤਦੇ ਪਏ ਹੋ। ਸੋਚੋ ਜਰਾ, ਇਹ ਰੱਬ ਦੇ ਘਰ ਦੇਣਦਾਰ ਬਣ ਜਾਣਾ। ਇਕੱਠੇ ਹੋ ਕੇ ਆ ਜਾ ਕਰੋ, ਤਗੜੇ ਹੋ ਕੇ। ਕਿਤੇ ਨਹੀਂ ਡੀਜ਼ਲ ਮੁੱਕ ਚੱਲਿਆ ਤੁਹਾਡੇ ਟਰੈਕਟਰਾਂ 'ਚ। ਜਦੋਂ ਕਿਤੇ ਗੁਰੂ ਸਾਹਿਬ ਦੇ ਵਾਸਤੇ ਇਕੱਠ ਹੁੰਦਾ ਨਾ, ਹੁਣ ਇਕੱਤੀ ਤਰੀਕ ਨੂੰ ਬਟਾਲੇ ਇਕੱਠ ਹੋਣਾ, ਆ ਜਾਓ ਤਗੜੇ ਹੋ ਕੇ। ਇੱਕ ਵਾਰੀ ਦਿਖਾ ਤਾਂ ਦਈਏ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਨਾਂ ਤੇ ਕਿੰਨੀ ਕੁ ਸੰਗਤ ਆ, ਕਿੰਨਾ ਕੁ ਪਿਆਰ ਕਰਦੀ ਹੈ ਸੰਗਤ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ। ਆਓ ਦਿਖਾਉਣ ਦਾ ਮੌਕਾ ਹੈ ਤੇ ਦਿਖਾਓ।
ਅੱਛਾ ਗੁਰਪ੍ਰੀਤ, ਇੱਕ ਨਾ ਮੈਂ ਪੜ੍ਹੀ ਜਾਂਦਾ ਸੀ ਕਿਤੇ ਕਿ ਜਿਹੜੇ ਜਿਹੜੇ ਹਾਲ ਦੇ ਵਿੱਚ ਬੈਠੇ ਆ ਆਪਾਂ, ਟੋਡਰਮਲ ਹਾਲ ਹੈ ਜੀ, ਤੇ ਦੀਵਾਨ ਟੋਡਰਮਲ ਹਾਲ ਦੇ ਵਿੱਚ ਆਪਾਂ ਬੈਠੇ ਆ, ਤੇ ਇਹਨਾਂ ਦੇ ਜਿਹੜੇ ਬਜ਼ੁਰਗਾਂ ਦਾ ਪਿਛੋਕੜ ਸੀ ਉਹ ਸਮਾਣਾ ਦੇ ਕਾਕੜਾ ਪਿੰਡ ਦੇ ਨਾਲ ਸੀ, ਤੇ ਹੁਣ ਸਮਾਣੇ ਤੋਂ ਹੀ ਦੇਖੋ ਸੰਗਤ ਆਈ ਹੈ ਤੇ ਆਪਾਂ ਅੱਜ ਬੈਠੇ ਆ, ਤੇ ਉਹਨਾਂ ਨੇ ਕਿੱਡਾ ਕਾਰਜ ਕਰਿਆ ਦੀਵਾਨ ਟੋਡਰਮਲ ਨੇ।
ਦੀਵਾਨ ਟੋਡਰਮੱਲ ਹੂੰ ਹੂੰ ਸੰਗਤ ਆਈ ਹੈ।
ਤੇ ਮੈਂ ਵੀ ਇੱਕ ਗੱਲ ਜ਼ਰੂਰ ਕਹਿਣਾ ਚਾਹੂੰਗਾ ਕਿ ਦੀਵਾਨ ਟੋਡਰਮਲ ਨੂੰ ਵੀ ਸੰਗਤ ਯਾਦ ਰੱਖਦੀ ਹੈ, ਮੋਤੀ ਰਾਮ ਮਹਿਰਾ ਨੂੰ ਵੀ ਯਾਦ ਰੱਖਦੀ ਹੈ, ਤੇ ਯਾਦ ਵਜ਼ੀਰ ਖਾਨ ਨੂੰ ਵੀ ਰੱਖਦੀ ਹੈ ਜੀ। ਤੇ ਹੁਣ ਇਹ ਸੰਗਤ ਤੇ ਨਿਰਭਰ ਹੈ, ਲੀਡਰਾਂ ਤੇ ਨਿਰਭਰ ਹੈ ਕਿ ਉਹਨਾਂ ਨੇ ਵਜ਼ੀਰ ਖਾਨ ਦੀ ਭੂਮਿਕਾ ਨਿਭਾਉਣੀ ਹੈ, ਮੋਤੀ ਰਾਮ ਮਹਿਰਾ ਦੀ ਨਿਭਾਉਣੀ ਹੈ, ਦੀਵਾਨ ਟੋਡਰਮਲ ਦੀ ਨਿਭਾਉਣੀ ਹੈ, ਇਹ ਸਾਰਿਆਂ ਤੇ ਆਪਣੇ ਆਪ ਤੇ ਹੈ ਜੀ, ਤੇ
ਆਪਣੇ ਆਪ ਤੇ ਜੀ। ਇੱਕ ਅਖੀਰ ਚ ਮੈਂ ਸਮਝਦਾ ਤੁਹਾਡੀ ਗੱਲ ਵੱਡੀ ਹੁੰਦੀ ਹੈ। ਇੱਕ ਗੁਰਬਾਣੀ ਕੀ ਪੰਕਤੀ ਹੈ ਬਾਬਾ ਨਾਮਦੇਵ ਜੀ ਦੀ ਬਸੰਤ ਰਾਗ ਦੇ ਵਿੱਚ, ਸਾਹਿਬ ਸੰਕਟ ਵੈ ਸੇਵਕ ਭੱਜੈ, ਚਰੰਗ ਕਾਲ ਨਾ ਜੀਵੇ ਦੋਹੋਂ ਕੁਲ ਲੱਜੈ। ਜਦੋਂ ਮੈਂ ਪਹਿਲੀ ਵਾਰੀ ਇਹ ਪੰਕਤੀ ਮੇਰੇ ਧਿਆਨ 'ਚ ਆਈ, ਮੈਨੂੰ ਲੱਗਿਆ ਕਿ ਯਾਰ ਇਹ ਤਾਂ ਆਨੰਦ ਅਨੰਦਪੁਰ ਸਾਹਿਬ ਦੇ ਕਿਲੇ ਦੇ ਘੇਰੇ ਦੀ ਗੱਲ ਲੱਗਦੀ ਪਈ ਹੈ ਕਿ ਸਾਹਿਬ ਸੰਕਟ ਵੈ ਸੇਵਕ ਭੱਜੇ, ਦੁਨੀ ਚੰਦ ਭੱਜ ਗਿਆ, ਚਰੰਗ ਕਾਲ ਨਾ ਜੀਵੇ ਦੋਹੋਂ ਕੁਲ ਲੱਜੇ, ਨਾਨਕੇ ਦਾਦਕੇ ਦੋਵੇਂ ਕੁੱਲਾਂ ਨੂੰ ਲਾਜ ਲਾ ਗਿਆ, ਮਰ ਵੀ ਗਿਆ, ਚਰੰਗ ਕਾਲ ਨਾ ਜੀਵੇ ਦੋਹੋਂ ਕੁਲ ਲੱਜੇ। ਸੋ ਹੁਣ ਭਾਈ ਆਪਾਂ ਵੇਖੋ ਦੁਨੀ ਚੰਦ ਬਣਨਾ ਕਿ ਬਚਿੱਤਰ ਸਿੰਘ ਬਣਨਾ, ਗੁਰੂ ਕੇ ਬਣਨਾ ਕਿ ਬਾਬਰ ਕੇ ਬਣਨਾ, ਇਹ ਹੁਣ ਤੁਹਾਡੇ ਤੇ ਹੀ ਆ, ਕਿਉਂਕਿ ਇਤਿਹਾਸ ਲਿਖਿਆ ਜਾ ਰਿਹਾ। ਇਹੋ ਜਿਹੇ ਕੈਮਰੇ, ਇਹੋ ਜਿਹੇ ਚੈਨਲ, ਇਹੋ ਜਿਹੀਆਂ ਸੰਸਥਾਵਾਂ, ਮੀਡੀਆ ਜਿਹੜਾ ਹੈ ਇਸ ਚੀਜ਼ ਨੂੰ ਰਿਕਾਰਡ ਕਰਦਾ ਪਿਆ। ਇਹ ਵੀਡੀਓ ਕਲਿੱਪਸ ਜਿਹੜੇ ਬਣਦੇ ਨੇ ਨਾ ਵੀ ਕੌਣ ਕੌਣ ਆਇਆ, ਤੇ ਫਿਰ ਉਹ ਪਤਾ ਆਪੇ ਲੱਗ ਜਾਂਦਾ ਕੌਣ ਕੌਣ ਨਹੀਂ ਆਇਆ, ਉਹ ਵੀ ਪਤਾ ਲੱਗ ਜਾਂਦਾ। ਸੋ ਆਓ ਗੁਰੂ ਦੀਆਂ ਖੁਸ਼ੀਆਂ ਲਈਏ ਤੇ ਗੁਰੂ ਦੇ ਹੋ ਕੇ ਜੀਵੀਏ। ਇਹਦੋਂ ਵੱਡਾ ਹੋਰ ਕੀ ਹੋ ਸਕਦਾ ਕਿ ਆਪਾਂ ਗੁਰੂ ਦੇ ਵਾਸਤੇ ਕੁਝ ਕਰ ਜਾਈਏ। ਜਿਸ ਜਿਸ ਦਾ ਦਿੱਤਾ ਖਾਵਣਾ ਤਿਸ ਕਹੀਏ ਸਭ ਆਸ। ਭਾਈ ਕਿਹਨੂੰ ਕਿਹਨੂੰ ਕਵਾਂ ਹੁਣ, ਮੈਂ ਬਹੁਤਾ ਕਹਿਣ ਲੱਗ ਪਿਆ, ਫਿਰ ਇਹਨਾਂ ਕਹਿਣਾ ਵੀ ਗੁਰਪ੍ਰੀਤ ਸਿੰਘ ਸਾਨੂੰ ਘੇਰਦਾ ਪਿਆ। ਪਰ ਤੁਸੀਂ ਕਿਉਂ ਘਿਰਦੇ ਪਏ ਹੋ? ਵੇਖੋ, ਅਣਜਾਣ ਗਲਤੀ ਕਰੇ ਤਾਂ ਉਹ ਵੱਖਰੀ ਗੱਲ ਹੈ, ਤੇ ਜਿਹੜੇ ਜਾਣ ਬੁੱਝ ਕੇ ਗਲਤੀ ਕਰਦੇ ਨੇ, ਜੇ ਜਿਹੜੇ ਗੁਰੂ ਦਾ ਦਿੱਤਾ ਸਿੱਧਾ ਹੀ ਖਾਣ ਡਏ ਨੇ, ਤੇ ਫਿਰ ਅਕਿਰਤਕਣ ਹੋ ਕੇ ਗੁਰੂ ਦੇ ਵਾਸਤੇ ਨਹੀਂ ਮੂੰਹ ਖੋਲਦੇ ਪਏ, ਤੇ ਬਹੁਤ ਵੱਡੇ ਦੇਣਦਾਰ ਭਾਰੀ ਭੋਈ ਅਕਿਰਤਕਣ ਮੰਦੀ ਹੋ ਬੰਦੇ। ਮੇਰੇ ਤੋਂ ਵੱਧ ਗੁਰਬਾਣੀ ਤੁਹਾਨੂੰ ਯਾਦ ਹੋਏਗੀ। ਸੋ ਆ ਜਾਇਆ ਕਰੋ ਭਰਾ, ਕਿਤੇ ਨਹੀਂ ਤੁਹਾਨੂੰ ਕਮੇਟੀਆਂ ਕੱਢ ਦਿੰਦੀਆਂ। ਗੁਰੂ ਤੇ ਭਰੋਸਾ ਰੱਖੋ। ਜਿਹੜਾ ਸੰਗਤਾਂ ਨੂੰ ਕਹਿੰਦੇ ਨਾ ਗੁਰੂ ਦੇ ਭਰੋਸੇ, ਗੁਰੂ ਦੇ ਭਰੋਸੇ, ਆਪ ਵੀ ਰੱਖੋ। ਜੇ ਬੇਅਦਬੀ ਦੀ ਗੱਲ ਕਰੋਗੇ, ਇੱਥੇ ਕੱਲ੍ਹ ਭਾਈ ਸਾਹਿਬ ਇੱਕ ਕਥਾ ਕਰਦੇ ਪਏ ਸੀ, ਉਹਨਾਂ ਨੇ ਕਥਾ ਦੇ ਵਿੱਚ ਗੱਲ ਕੀਤੀ ਕਿ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਅੰਗ ਫਾੜੇ ਨੇ, ਮਹਾਰਾਜ ਉਹਨਾਂ ਨੂੰ ਸਜ਼ਾਵਾਂ ਦੇ। ਯਾਰ ਕੁਝ ਤਾਂ ਹਿੰਮਤ ਰੱਖੋ। ਜੇ ਆਪਣੇ ਗੁਰੂ ਵਾਸਤੇ ਵੀ ਨਹੀਂ ਆਪਾਂ ਬੋਲਣ ਜੋਗੇ ਤਾਂ ਫੇਰ ਤਾਂ ਸਾਡੇ ਨਾਲ ਕੀ ਕਹੀਏ।
ਮਾਫ ਹੀ ਕਰਿਓ ਸਾਨੂੰ ਤੇ ਆ ਜਾਇਆ ਕਰੋ ਭਾਈ। ਇਕੱਤੀ ਤਰੀਕ ਨੂੰ ਹੁਣ ਬਟਾਲੇ ਵਿਖੇ ਗੁਰੂ ਨਾਨਕ ਸਾਹਿਬ ਜੀ ਦੇ ਵਿਆਹ ਪੁਰਬ ਦੇ ਮੌਕੇ ਤੇ ਇਕੱਠ ਰੱਖਣ ਜਾ ਰਹੇ ਹਾਂ ਤੇ ਆ ਜਿਓ ਸਾਰੇ ਇਕੱਠੇ ਹੋ ਕੇ ਇੱਕ ਬੁਲੰਦ ਆਵਾਜ਼ ਦੇ ਵਿੱਚ ਧਰਮ ਕਾ ਜੈਕਾਰ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਸਾਡੇ ਨਾਲ ਗੁਰਪ੍ਰੀਤ ਜੀ, ਜਿਹੜੇ ਕਿ ਮੋਰਚੇ ਦੇ ਕੋਆਰਡੀਨੇਟਰ ਨੇ। ਅਗਲਾ ਪ੍ਰੋਗਰਾਮ ਇਕੱਤੀ ਤਰੀਕ ਨੂੰ ਬਟਾਲਾ ਦੇ ਵਿੱਚ ਹੈ, ਗੁਰੂ ਨਾਨਕ ਦੇਵ ਜੀ ਦੇ ਵਿਆਹ ਪੁਰਬ ਦੇ ਮੌਕੇ ਤੇ, ਜਿੱਥੇ ਮੰਨਿਆ ਜਾਂਦਾ ਹੈ ਕਿ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚਦੀ ਹੈ, ਤੇ ਤੁਸੀਂ ਵੀ ਆਪਣੀਆਂ ਹਾਜ਼ਰੀਆਂ ਜ਼ਰੂਰ ਲਾਉਣੀਆਂ ਨੇ। ਤੇ ਇਸ ਕਾਨੂੰਨ, ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਕਾਨੂੰਨ ਬਣਨਾ ਚਾਹੀਦਾ, ਤਾਂ ਜ਼ਰੂਰ ਹਾਜ਼ਰੀਆਂ ਲਵਾਇਓ ਤੇ ਹਾਂ ਦਾ ਨਾਰਾ ਜ਼ਰੂਰ ਮਾਰਿਓ, ਕਿਉਂਕਿ ਇਤਿਹਾਸ ਬਣ ਰਿਹਾ। ਇਤਿਹਾਸ ਦੇ ਵਿੱਚ ਪੰਜਾਬੀ ਕਹਿੰਦੇ ਨੇ ਕਿ ਸਭ ਤੋਂ ਅੱਗੇ ਹੁੰਦੇ ਨੇ ਬਣਾਉਣ ਦੇ ਵਿੱਚ, ਤੇ ਜ਼ਰੂਰ ਆਉਣ ਵਾਲੇ ਵਕਤ ਦੇ ਵਿੱਚ ਇਕੱਤੀ ਤਰੀਕ ਨੂੰ ਜ਼ਰੂਰ ਪਹੁੰਚਿਓ। ਇੰਨੀ ਕੁ ਗੱਲਬਾਤ ਸੀ। ਅਗਲੀ ਵਾਰ ਕਿਸੇ ਹੋਰ ਸ਼ਖਸੀਅਤ ਨਾਲ ਮੁਲਾਕਾਤ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਦਿਓ ਆਗਿਆ, ਰੱਬ ਰਾਖਾ।